ਸਾਲ ਆ ਦੋ ਹਜ਼ਾਰ ਨੌਂ ਦਾ ਤੇ ਇੰਡੀਆ ਦੇ, ਸਪੈਸ਼ਲੀ ਪੰਜਾਬ ਦੇ ਹੋਰ ਬਹੁਤ ਸਾਰੇ ਸਟੂਡੈਂਟਸ ਦੀ ਤਰ੍ਹਾਂ ਗਗਨਦੀਪ ਕੌਰ ਵੀ ਆਸਟ੍ਰੇਲੀਆ ਪਹੁੰਚਦੇ ਆ ਆਪਣੇ ਬਿਹਤਰ ਭਵਿੱਖ ਦੇ ਲਈ। ਉਹਨਾਂ ਨੇ ਅਕਾਊਂਟਿੰਗ ਦੇ ਵਿੱਚ ਆਪਣੀ ਗ੍ਰੈਜੂਏਸ਼ਨ ਕੀਤੀ ਹੋਈ ਆ। ਗਗਨਦੀਪ ਕੌਰ ਸਟਾਰਟਿੰਗ ਦੇ ਵਿੱਚ ਸਟੱਡੀ ਵੀਜ਼ਾ ਤੇ ਜਾਂਦੇ ਆ। ਸਟੱਡੀ ਵੀਜ਼ਾ ਕੰਪਲੀਟ ਹੋਣ ਤੋਂ ਬਾਅਦ ਉਹਨਾਂ ਨੂੰ ਵਰਕ ਵੀਜ਼ਾ ਮਿਲਦਾ ਤੇ ਵਰਕ ਵੀਜ਼ਾ ਮਿਲਦੇ ਸਾਰ ਉਹਨਾਂ ਦੇ ਆਪਣੀ ਅਗਲੀ ਜ਼ਿੰਦਗੀ ਆਸਟ੍ਰੇਲੀਆ ਦੇ ਵਿੱਚ ਬਿਤਾਉਣ ਦੇ ਸੁਪਨੇ ਸਾਕਾਰ ਹੁੰਦੇ ਨਜ਼ਰ ਆ ਰਹੇ ਆ। ਆਸਟ੍ਰੇਲੀਆ ਦੀ ਇੱਕ ਵੱਡੀ ਫਰਮ ਆ K P G taxation ਤੇ ਉਹਨੂੰ ਇੰਡੀਆ ਦਾ ਹੀ ਇੱਕ ਸਿੱਖ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲਾ ਲੜਕਾ ਚਲਾ ਰਿਹਾ ਵਾ ਤੇ ਇਹਦਾ ਨਾਮ ਆ parampreet singh Rajput. ਇਹ ਗੱਲ ਆ ਸਾਲ ਦੋ ਹਜ਼ਾਰ ਉੱਨੀ ਦੀ। ਦਸ ਸਾਲ ਆਲਰੇਡੀ ਗਗਨਦੀਪ ਨੂੰ ਹੋ ਚੁੱਕੇ ਆ ਆਸਟ੍ਰੇਲੀਆ ਤੇ ਹੁਣ ਉਹਨਾਂ ਨੂੰ ਫਾਈਨਲੀ ਇੱਕ ਬਹੁਤ ਹੀ ਜ਼ਿਆਦਾ ਵਧੀਆ ਜੌਬ ਮਿਲ ਚੁੱਕੀ ਆ। ਇੱਥੋਂ ਤੱਕ ਇਹ ਲੱਗ ਰਿਹਾ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਆ, ਉਹ ਬਹੁਤ ਹੀ ਸਹੀ ਪਟੜੀ ਦੇ ਉੱਪਰ ਚੱਲ ਰਹੀ ਆ। parampreet singh Rajput ਆਪਣੇ ਉਸ ਏਰੀਏ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਪਪੂਲਰ ਇਨਸਾਨ ਆ, ਇੱਕ ਬਹੁਤ ਹੀ ਵੱਡਾ ਬਿਜ਼ਨਸਮੈਨ ਆ। ਆਸਟ੍ਰੇਲੀਆ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਪਰ ਉਹਦੇ ਤੇਰਾਂ ਤੋਂ ਜ਼ਿਆਦਾ ਆਫਿਸਿਸ ਨੇ ਤੇ ਮੈਲਬਰਨ ਦੇ ਵਿੱਚ ਉਹਦੇ ਕੋਲੇ ਆਪਣਾ ਇੱਕ ਬਿਲਕੁਲ ਮਹਿਲਨੁਮਾ ਬਹੁਤ ਹੀ ਜ਼ਿਆਦਾ ਵੱਡਾ ਘਰ ਆ। ਬਹੁਤ ਸਾਰੀਆਂ ਲਗਜ਼ਰੀ ਕਾਰਾਂ ਉਹਦੇ ਕੋਲੇ ਨੇ। ਸੋਸ਼ਲ ਮੀਡੀਆ ਦੇ ਉੱਪਰ ਉਹ ਲਗਾਤਾਰ ਐਕਟਿਵ ਹੋਇਆ ਰਹਿੰਦਾ, ਬਣਿਆ ਰਹਿੰਦਾ। ਬਹੁਤ ਸਾਰੇ ਇਸ ਤਰ੍ਹਾਂ ਦੇ ਸਿੱਖ ਧਰਮ ਦੇ ਨਾਲ ਸੰਬੰਧਿਤ ਧਾਰਮਿਕ ਸਮਾਗਮ ਹੁੰਦੇ ਆ, ਜਿਨ੍ਹਾਂ ਦੇ ਵਿੱਚ parampreet singh Rajput ਸ਼ਿਰਕਤ ਕਰਦਾ ਰਹਿੰਦਾ। ਤਾਂ ਇਸ ਕਰਕੇ ਉੱਥੋਂ ਦੇ ਸਮਾਜ ਦੇ ਵਿੱਚ ਉਹਦੀ ਕਾਫੀ ਜ਼ਿਆਦਾ ਇੱਜ਼ਤ ਆ, ਧਾਰਮਿਕ ਵਰਤਾਰੇ ਦੇ ਕਰਕੇ ਤੇ ਨਾਲ ਦੀ ਨਾਲ ਹੀ ਆਪਣੀ ਕੀਤੀ ਹੋਈ ਇੰਨੀ ਜ਼ਿਆਦਾ ਤਰੱਕੀ ਦੇ ਕਰਕੇ। ਤੇ ਇਸ ਤਰ੍ਹਾਂ ਦੇ ਕਿਸੇ ਵੀ ਇਨਸਾਨ ਦੇ ਨਾਲ ਜੁੜਨਾ, ਉਹਦੀ ਕੰਪਨੀ ਦੇ ਵਿੱਚ ਕੰਮ ਕਰਨਾ, ਗਗਨਦੀਪ ਨੂੰ ਸਟਾਰਟਿੰਗ ਦੇ ਵਿੱਚ ਇਹ ਲੱਗਦਾ ਕਿ ਸ਼ਾਇਦ ਉਹਨਾਂ ਦਾ ਡ੍ਰੀਮ ਕਮ ਟਰੂ ਹੋਣ ਦੀ ਗੱਲ ਹੋਵੇ। ਪਰ ਇਸ ਚਿਹਰੇ ਦੇ ਪਿੱਛੇ, ਇਸ ਇੱਕ ਪਰਦੇ ਦੇ ਪਿੱਛੇ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਹੀ ਜ਼ਿਆਦਾ ਚਮਕਦਾਰ ਦਿਖਦਾ ਰਹਿੰਦਾ, ਜਿੱਥੇ parampreet singh Rajput ਅਲੱਗ-ਅਲੱਗ ਲੋਕਾਂ ਨੂੰ ਮਿਲਦਾ ਵਾ, ਅਲੱਗ-ਅਲੱਗ ਸੋਸ਼ਲ ਐਕਟੀਵਿਟੀਜ਼ ਕਰਦਾ ਹੋਇਆ ਦਿਖਾਈ ਦਿੰਦਾ, ਉਸ ਪਰਦੇ ਦੇ ਪਿੱਛੇ parampreet singh Rajput ਦਾ ਇੱਕ ਹੋਰ ਬਹੁਤ ਹੀ ਜ਼ਿਆਦਾ ਘਿਨਾਉਣਾ ਚਿਹਰਾ ਲੁਕਿਆ ਹੋਇਆ, ਜਿਹਨੂੰ ਉਹ ਆਮ ਲੋਕਾਂ ਤੋਂ ਬਚਾ ਕੇ ਰੱਖਦਾ। ਪਰ ਗਗਨਦੀਪ ਕੌਰ ਨੂੰ ਬਹੁਤ ਹੀ ਛੇਤੀ ਪਰਮਪ੍ਰੀਤ ਦਾ ਇਹ ਦੂਸਰਾ ਚਿਹਰਾ ਕਲੀਅਰਲੀ ਸਾਹਮਣੇ ਆ ਜਾਂਦਾ। ਤੁਸੀਂ ਕਿਸੇ ਵੀ ਜਗ੍ਹਾ ਦੇ ਉੱਪਰ ਜੌਬ ਕਰਦੇ ਹੋ ਤਾਂ ਉਹ ਇਸ ਕਰਕੇ ਕਰਦੇ ਹੋ ਤਾਂ ਕਿ ਤੁਸੀਂ ਆਪਣੀ ਰੋਜੀ ਰੋਟੀ ਕਮਾ ਸਕੋ, ਹਰ ਮਹੀਨੇ ਤੋਂ ਬਾਅਦ ਤੁਹਾਨੂੰ ਤੁਹਾਡੀ ਮਿਹਨਤ ਦਾ ਮੁੱਲ ਮਿਲੇ, ਤੁਹਾਨੂੰ ਉਹਦੇ ਪੈਸੇ ਮਿਲ ਸਕਣ। ਪਰ ਬਹੁਤ ਹੀ ਹੈਰਾਨੀਜਨਕ ਤਰੀਕੇ ਦੇ ਨਾਲ ਜਿਹੜੀ ਇਹ ਫਰਮ ਆ parampreet singh Rajput ਦੀ K P G taxation, ਇਹਦੇ ਵਿੱਚ ਬਿਲਕੁਲ ਉਲਟਾ ਹੁੰਦਾ ਵਾ। ਇਹਦੇ ਵਿੱਚ ਕੰਪਨੀ ਦਾ ਮਾਲਕ ਆਪਣੇ EMPLOYEES ਨੂੰ ਪੈਸੇ ਨਹੀਂ ਦਿੰਦਾ, ਬਲਕਿ ਠੀਕ ਉਲਟਾ ਹੋ ਰਿਹਾ, ਇੱਥੇ ਕੰਮ ਕਰਨ ਵਾਲੇ ਲੋਕ parampreet singh Rajput ਨੂੰ ਪੈਸੇ ਦੇ ਰਹੇ ਆ। ਤੁਸੀਂ ਬਿਲਕੁਲ ਠੀਕ ਸੁਣਿਆ। ਜਦੋਂ ਗਗਨਦੀਪ ਨੂੰ ਇਹ ਜੌਬ ਮਿਲਦੀ ਆ ਤਾਂ parampreet singh Rajput ਨੇ ਉਹਨੂੰ ਇਹ ਕਿਹਾ ਕਿ ਸਭ ਤੋਂ ਪਹਿਲਾਂ ਜੇ ਤੁਸੀਂ ਇੱਥੇ ਜੌਬ ਲੈਣੀ ਆ, ਤੁਹਾਨੂੰ ਵਰਕ ਵੀਜ਼ਾ ਮਿਲੂਗਾ, ਮੈਂ ਤੁਹਾਨੂੰ ਸਪਾਂਸਰ ਕਰੂੰਗਾ, ਤਾਂ ਪਹਿਲਾਂ ਤੁਹਾਨੂੰ ਮੇਰੇ ਖਾਤੇ ਦੇ ਵਿੱਚ ਪੰਜਾਹ ਹਜ਼ਾਰ ਡਾਲਰ ਪਾਉਣੇ ਪੈਣਗੇ। ਜਿਹੜਾ ਵੀ ਕੋਈ ਇਨਸਾਨ ਸਟੱਡੀ ਵੀਜ਼ਾ ਦੇ ਉੱਪਰ ਬਾਹਰਲੇ ਦੇਸ਼ਾਂ ਵਿੱਚ ਗਿਆ, ਉਹ ਇਸ ਮਜਬੂਰੀ ਨੂੰ ਚੰਗੀ ਤਰ੍ਹਾਂ ਦੇ ਨਾਲ ਸਮਝ ਸਕਦਾ। ਉਹਦੇ ਲਈ ਸਟੱਡੀ ਵੀਜ਼ਾ ਕੰਪਲੀਟ ਹੋਣ ਤੋਂ ਬਾਅਦ ਵਰਕ ਵੀਜ਼ਾ ਲੈਣਾ ਕਿੰਨਾ ਜ਼ਿਆਦਾ ਜ਼ਰੂਰੀ ਆ। ਇਹੀ ਇੱਕ ਅਗਲੀ ਪੌੜੀ ਆ ਉਹਦੇ ਉਸ ਦੇਸ਼ ਦੇ ਵਿੱਚ ਪੱਕੇ ਹੋਣ ਦੇ ਰਸਤੇ ਦੇ ਵਿੱਚ। ਮਰਦਾ ਕੀ ਨਾ ਕਰਦਾ, ਗਗਨਦੀਪ ਕੌਰ ਕਿਸੇ ਤਰ੍ਹਾਂ ਦੇ ਨਾਲ ਪੰਜਾਹ ਹਜ਼ਾਰ ਡਾਲਰ parampreet singh Rajput ਦੇ ਖਾਤੇ ਦੇ ਵਿੱਚ ਪਾਉਂਦੇ ਨੇ, ਇਸ ਉਮੀਦ ਦੇ ਨਾਲ ਕਿ ਹੌਲੀ-ਹੌਲੀ ਕਰਕੇ ਉਹਨਾਂ ਦੇ ਇਹ ਪੈਸੇ ਵਾਪਸ ਆਉਣਗੇ, ਉਹਨਾਂ ਦੀ ਤਨਖਾਹ ਉਹਨਾਂ ਨੂੰ ਮਿਲਣੀ ਸ਼ੁਰੂ ਹੋਊਗੀ ਤੇ ਇੱਕ ਦਿਨ ਉਹ ਆਸਟ੍ਰੇਲੀਆ ਦੀ ਪੀਆਰ ਲੈ ਲੈਣਗੇ। ਤੇ ਸਭ ਤੋਂ ਵੱਡਾ ਕਾਰਨ ਆ ਸਪਾਂਸਰਸ਼ਿਪ, ਕਿਉਂਕਿ ਵਰਕ ਵੀਜ਼ੇ ਦੀ ਸਪਾਂਸਰਸ਼ਿਪ ਵੀ ਉਹਨਾਂ ਨੂੰ parampreet singh Rajput ਨੇ ਹੀ ਲੈ ਕੇ ਦਿੱਤੀ ਆ। ਪਰ ਫਾਈਨਲੀ ਜਦੋਂ ਸਮਾਂ ਲੰਘਦਾ ਜਾਂਦਾ, ਹਫ਼ਤਿਆਂ ਤੋਂ ਮਹੀਨੇ ਤੇ ਮਹੀਨਿਆਂ ਤੋਂ ਸਾਲ ਹੋ ਜਾਂਦੇ ਆ, ਤੇ ਜਦੋਂ ਗਗਨਦੀਪ ਨੂੰ ਇਹ ਪਤਾ ਲੱਗਦਾ ਕਿ ਉਹ ਇੱਥੇ ਕੰਮ ਨਹੀਂ ਕਰ ਰਹੇ ਬਲਕਿ ਇੱਕ ਤਰ੍ਹਾਂ ਦੀ ਗੁਲਾਮੀ ਕਰ ਰਹੇ ਆ, ਜਿਹਨੂੰ ਅੱਜ ਕੱਲ੍ਹ ਕਾਰਪੋਰੇਟ ਸਲੇਵਰੀ ਦੇ ਨਾਮ ਦੇ ਨਾਲ ਵੀ ਜਾਣਿਆ ਜਾ ਰਿਹਾ। ਪੂਰੀ ਦੁਨੀਆ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਕੰਪਨੀਆਂ ਦੇ ਮਾਲਕ ਆ ਜਿਹੜੇ ਇਹ ਸੇਮ ਚੀਜ਼ ਨੂੰ ਕਰ ਰਹੇ ਆ। ਤਾਂ ਗਗਨਦੀਪ ਉਸੇ ਟਾਈਮ ਆਪਣੇ ਬ੍ਰਦਰ ਨੂੰ, ਆਪਣੇ ਘਰਦਿਆਂ ਨੂੰ ਦੱਸਦੇ ਆ ਤੇ ਆਸਟ੍ਰੇਲੀਆ ਦੇ ਮੀਡੀਆ ਨੂੰ ਵੀ ਇਹ ਚੀਜ਼ ਦੱਸਦੇ ਆ। ਤਾਂ ਜਦੋਂ ਆਸਟ੍ਰੇਲੀਅਨ ਮੀਡੀਆ ਦੇ ਵੱਖਰੇ ਵੱਖਰੇ ਚੈਨਲ parampreet singh ਨੂੰ ਇਸ ਚੀਜ਼ ਦੇ ਬਾਰੇ ਦੇ ਵਿੱਚ ਕਨਫਰੰਟ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਹਦੇ ਕੁਝ ਵੀਡੀਓ ਤੁਸੀਂ ਇੱਥੇ ਦੇਖ ਸਕਦੇ ਹੋ, ਤਾਂ parampreet singh ਜਿਹੜਾ ਕਿ ਨਾਰਮਲ ਤੌਰ ਦੇ ਉੱਪਰ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਹੀ ਜ਼ਿਆਦਾ ਐਕਟਿਵ ਰਹਿੰਦਾ, ਆਪਣੀ ਦੌਲਤ ਦਾ ਤੇ ਧਾਰਮਿਕ ਸਮਾਗਮਾਂ ਦੇ ਵਿੱਚ ਆਪਣੀ ਕੀਤੀ ਹੋਈ ਸ਼ਿਰਕਤ ਦਾ ਬਹੁਤ ਜ਼ਿਆਦਾ ਢੋਲ ਪਿੱਟਦਾ, ਇੱਥੇ ਉਹ ਕੈਮਰਿਆਂ ਤੋਂ, ਉਹਨਾਂ ਔਖੇ ਕੁਐਸਚਨਾਂ ਤੋਂ ਕਲੀਅਰਲੀ ਭੱਜਦਾ ਹੋਇਆ ਦਿਖਾਈ ਦਿੰਦਾ। ਅੱਗੇ ਗਗਨਦੀਪ ਇਹ ਦੱਸਦੇ ਆ ਕਿ ਇਸ ਪੂਰੀ ਦੇ ਪੂਰੇ ਵਰਤਾਰੇ ਤੋਂ ਬਾਅਦ, ਇੰਨਾ ਟਾਈਮ ਫ੍ਰੀ ਦੇ ਵਿੱਚ ਉੱਥੇ ਕੰਮ ਕਰਨ ਤੋਂ ਬਾਅਦ, ਫ੍ਰੀ ਵੀ ਨਹੀਂ, ਉਲਟਾ ਪੰਜਾਹ ਹਜ਼ਾਰ ਡਾਲਰ ਦੇਣ ਤੋਂ ਬਾਅਦ, ਜਦੋਂ ਮੈਨੂੰ ਆਪਣਾ ਭਵਿੱਖ ਪੂਰੀ ਤਰ੍ਹਾਂ ਦੇ ਨਾਲ ਧੁੰਦਲਾ ਦੇਖਿਆ ਤਾਂ ਹੌਲੀ-ਹੌਲੀ ਕਰਕੇ ਮੈਂ ਡਿਪਰੈਸ਼ਨ ਦੀ ਸ਼ਿਕਾਰ ਬਣਦੀ ਗਈ। ਪਰ ਗਗਨਦੀਪ, ਜਿਵੇਂ ਕਿ ਆਪਾਂ ਸਾਰੇ ਸਮਝ ਹੀ ਸਕਦੇ ਹਾਂ, parampreet singh ਦੀ ਇੱਕੋ ਇੱਕ ਸ਼ਿਕਾਰ ਨਹੀਂ ਹੈ। ਇੱਥੇ ਮੈਂ ਤੁਹਾਨੂੰ ਇੱਕ ਹੋਰ ਲੜਕੀ ਦੀ ਕਹਾਣੀ ਵੀ ਦੱਸ ਰਿਹਾ। ਸੇਮ ਇਹੀ ਚੀਜ਼ ਹੁੰਦੀ ਆ ਸੁਮਨਦੀਪ ਦੇ ਨਾਲ। ਸੁਮਨਦੀਪ ਇੱਕ ਬਹੁਤ ਹੀ ਜ਼ਿਆਦਾ ਪੜ੍ਹੇ ਲਿਖੇ, ਕਿੰਨੇ ਪੜ੍ਹੇ ਲਿਖੇ, ਉਹ ਇੰਡੀਆ ਦੇ ਵਿੱਚ ਰਹਿੰਦੇ ਹੋਏ ਆਲਰੇਡੀ ਇੱਕ ਡੈਂਟਿਸਟ ਸੀ, ਮਤਲਬ ਕਿ ਦੰਦਾਂ ਦੇ ਡਾਕਟਰ ਸੀ। ਪਰ ਆਸਟ੍ਰੇਲੀਆ ਜਾਣ ਦਾ ਉਹਨਾਂ ਦਾ ਜਿਹੜਾ ਸੁਪਨਾ ਹੁੰਦਾ, ਉਹ ਉਹਨਾਂ ਨੂੰ ਇੱਕ ਦਿਨ ਫਸਾ ਦਿੰਦਾ parampreet singh ਦੇ ਚੁੰਗਲ ਦੇ ਵਿੱਚ।
Parampreet Singh Sumandeep ਨੂੰ ਇਹ ਕਹਿੰਦਾ ਕਿ ਸਪਾਂਸਰਸ਼ਿਪ ਦੇ ਲਈ ਮੈਂ ਤੁਹਾਡੇ ਤੋਂ ਪੰਦਰਾਂ ਹਜ਼ਾਰ ਡਾਲਰ ਤੇ ਆਪਣੀ ਕੰਪਨੀ ਦੇ ਵਿੱਚ ਕੰਮ ਕਰਨ ਦੇ ਲਈ ਤੁਹਾਡੇ ਤੋਂ ਪੱਚੀ ਹਜ਼ਾਰ ਡਾਲਰ ਲਵਾਂਗਾ। ਤੇ ਸੁਮਨਦੀਪ ਨੂੰ ਸਟਾਰਟਿੰਗ ਦੇ ਵਿੱਚ ਸ਼ਾਇਦ ਇਹਦੇ ਵਿੱਚ ਕੋਈ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਨਹੀਂ ਲੱਗਦੀ ਤੇ ਉਹ ਚਾਲੀ ਹਜ਼ਾਰ ਡਾਲਰ parampreet singh Rajput ਦੇ ਖਾਤੇ ਦੇ ਵਿੱਚ ਪਾ ਦਿੰਦੇ ਆ। ਪਰ ਜੋ ਚੀਜ਼ ਗਗਨਦੀਪ ਨਾਲ ਹੋਈ, ਹੌਲੀ-ਹੌਲੀ ਕਰਕੇ ਸੁਮਨਦੀਪ ਨੂੰ ਵੀ ਇਹੀ ਚੀਜ਼ ਫੀਲ ਹੋਣੀ ਸ਼ੁਰੂ ਹੋਈ ਕਿ ਜਿਹੜੇ ਪੈਸੇ ਅਸੀਂ ਨੌਕਰੀ ਦੇ ਲਈ ਦਿੱਤੇ, ਨਾ ਤਾਂ ਕਦੇ ਉਹ ਪੈਸੇ ਵਾਪਸ ਆਉਣੇ ਆ ਤੇ ਉਹ ਪੈਸੇ ਹੀ ਲਗਾਤਾਰ ਸਾਡੀ ਤਨਖਾਹ ਦੇ ਵਿੱਚੋਂ ਕੱਟੇ ਜਾਣਗੇ। ਇੱਕ ਤਰ੍ਹਾਂ ਦੇ ਨਾਲ ਇਹ ਕੋਈ ਜੌਬ ਨਹੀਂ ਹੈ, ਇਹ ਇੱਕ ਬੰਧੂਆ ਮਜ਼ਦੂਰੀ ਦੀ ਤਰ੍ਹਾਂ ਵਾ। ਇਸ ਤੋਂ ਬਾਅਦ ਜਦੋਂ ਸੁਮਨਦੀਪ ਨੇ ਵੀ ਮੀਡੀਆ ਦੇ ਨਾਲ ਗੱਲ ਕੀਤੀ ਤੇ ਜਦੋਂ ਮੀਡੀਆ ਨੇ parampreet singh Rajput ਦੇ ਹਿਸਟਰੀ ਦੇ ਵਿੱਚ ਦੇਖਿਆ ਤਾਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਸੁਮਨਦੀਪ ਤੇ ਗਗਨਦੀਪ ਸਿਰਫ ਦੋ ਜਾਣੇ ਨਹੀਂ, ਇੱਕ ਬਹੁਤ ਲੰਬੀ ਲਿਸਟ ਆ ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਪਿਛਲੇ ਬਹੁਤ ਸਾਲਾਂ ਤੋਂ parampreet singh Rajput ਧੋਖੇ ਦੇ ਵਿੱਚ ਰੱਖ ਰਿਹਾ, ਉਹਨਾਂ ਤੋਂ ਬੰਧੂਆ ਮਜ਼ਦੂਰੀ ਕਰਵਾ ਰਿਹਾ ਤੇ ਹਜ਼ਾਰਾਂ ਡਾਲਰ ਉਹਨਾਂ ਤੋਂ ਲੁੱਟ ਰਿਹਾ ਵਾ। ਸੁਮਨਦੀਪ ਨੇ ਅੱਗੇ ਮੀਡੀਆ ਨੂੰ ਇਹ ਵੀ ਦੱਸਿਆ ਕਿ parampreet Singh ਨੇ ਉਹਨਾਂ ਨੂੰ ਬਹੁਤ ਅਲੱਗ-ਅਲੱਗ ਟਾਈਮ ਦੇ ਉੱਪਰ ਬਹੁਤ ਅਲੱਗ-ਅਲੱਗ ਧਮਕੀਆਂ ਦਿੱਤੀਆਂ, ਸਪਾਂਸਰਸ਼ਿਪ ਕੈਂਸਲ ਕਰਨ ਦੀ, ਵਾਪਸ ਇੰਡੀਆ ਡਿਪੋਰਟ ਕਰਵਾਉਣ ਤੱਕ ਦੀਆਂ ਧਮਕੀਆਂ। ਸੁਮਨਦੀਪ ਕਹਿੰਦੇ ਕਿ ਜਦੋਂ ਮੈਨੂੰ ਇਹ ਜੌਬ ਮਿਲੀ ਆ, ਉਸ ਟਾਈਮ ਦੇ ਉੱਪਰ ਮੈਂ ਪ੍ਰੈਗਨੈਂਟ ਸੀ
Surviving in the pregnancy and the baby is coming. We are trying to get ready.
ਤੇ ਬਿਲਕੁਲ ਗਗਨਦੀਪ ਦੀ ਤਰ੍ਹਾਂ ਉਹ ਵੀ parampreet Singh ਦੇ ਕੀਤੇ ਇਸ ਕਾਰਨਾਮੇ ਦੇ ਕਰਕੇ ਬਹੁਤ ਬੁਰੀ ਤਰ੍ਹਾਂ ਦੇ ਨਾਲ ਡਿਪਰੈਸ਼ਨ ਦੇ ਵਿੱਚ ਚਲੇ ਗਏ। ਤਾਂ ਜਿੱਥੇ ਬਹੁਤ ਸਾਰੇ ਪੰਜਾਬੀ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਸਖਤ ਮਿਹਨਤ ਕਰਦੇ ਆ, ਹੁਣ ਇਹ ਹੜ੍ਹਾਂ ਦੇ ਕਰਕੇ ਜਿਹੜੇ ਪੰਜਾਬੀਆਂ ਨੇ ਇੱਕ ਦੂਸਰੇ ਦੀ ਇੰਨੀ ਜ਼ਿਆਦਾ ਹੈਲਪ ਕੀਤੀ ਆ, ਤੁਸੀਂ ਉਹਦੇ ਵੀਡੀਓ YouTube ਦੇ ਉੱਪਰ ਦੇਖ ਸਕਦੇ ਹੋ। ਉੱਥੇ ਹੀ ਕੁਛ ਆਪਣੇ ਹੀ ਨੌਜਵਾਨ ਨੇ, ਆਪਣੇ ਹੀ ਲੋਕ ਨੇ ਜਿਹੜੇ ਬਿਲਕੁਲ ਇਸ ਤੋਂ ਦੂਸਰੀ ਤਰ੍ਹਾਂ ਦਾ ਬਿਹੇਵ ਕਰਦੇ ਆ, ਕੋਈ ਕਸਰ ਨਹੀਂ ਛੱਡਦੇ ਇਹਨਾਂ ਮਜਬੂਰ ਲੋਕਾਂ ਨੂੰ ਲੁੱਟਣ ਦੇ ਵਿੱਚ। ਤੇ ਇਸ ਇਨਸਾਨ ਦਾ ਚਿਹਰਾ ਚੰਗੀ ਤਰ੍ਹਾਂ ਦੇ ਨਾਲ ਤੁਸੀਂ ਯਾਦ ਰੱਖੋ ਤਾਂ ਕਿ ਕੱਲ੍ਹ ਨੂੰ ਤੁਹਾਡੇ ਵਿੱਚੋਂ ਕੋਈ ਵੀ ਇਨਸਾਨ, ਕੋਈ ਵੀ ਲੜਕਾ ਜਾਂ ਲੜਕੀ ਮਜਬੂਰੀ ਦੇ ਚੱਕਰ ਦੇ ਵਿੱਚ ਇਸ ਤਰ੍ਹਾਂ ਦੇ ਕਿਸੇ ਵੀ ਇਨਸਾਨ ਦਾ ਸ਼ਿਕਾਰ ਨਾ ਬਣ ਜਾਵੇ। ਤੇ ਫਿਲਹਾਲ ਦੇ ਲਈ ਇਸ ਵੀਡੀਓ ਦੇ ਵਿੱਚ ਸਿਰਫ ਇੰਨੀ ਕੁ ਹੀ ਜਾਣਕਾਰੀ, ਇਹ ਕਹਾਣੀ ਤੇ ਇਹ ਵੀਡੀਓ ਇੱਥੇ ਹੀ ਖਤਮ ਹੁੰਦਾ।